ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਮੂਹਰੇ ਓਸਟੀਓਆਰਥਰਾਈਟਿਸ, ਗੋਡਿਆਂ ਦਾ ਦੁਖਣਾ ਟੌਪਿਕ ਲੈ ਕੇ ਆਇਆ। ਅੱਜ ਤੁਹਾਨੂੰ ਦੱਸਾਂਗੇ ਵੀ ਓਸਟੀਓਆਰਥਰਾਈਟਿਸ ਹੁੰਦਾ ਕੀ ਆ, ਹੱਡੀਆਂ ਦਾ ਖੁਰਨਾ, ਜਿਹਨੂੰ ਆਪਾਂ ਕਹਿੰਦੇ ਆ ਹੱਡੀਆਂ ਦਾ ਖੁਰਨਾ। ਹੱਡੀ ਭੁਰਭੁਰੀ ਹੋ ਜਾਂਦੀ ਆ ਜੁਆਇੰਟ ਲੈਵਲ ਤੋਂ, ਉਸ ਨੂੰ ਆਪਾਂ ਓਸਟੀਓਆਰਥਰਾਈਟਿਸ ਕਹਿੰਦੇ ਆ। ਇਹ ਜ਼ਿਆਦਾਤਰ ਆਪਾਂ ਨੂੰ ਜੁਆਇੰਟਸ ਗੋਡੇ ਦੇ ਵਿੱਚ ਹੀ ਮਿਲਦਾ ਹੈ, ਜਾਂ ਆਪਾਂ more than case hip joint ਵੀ ਹੋ ਸਕਦਾ ਹੈ ਅਤੇ ਤੁਹਾਡਾ ਸ਼ੋਲਡਰ ਵੀ ਹੋ ਸਕਦਾ ਹੈ। ਇਹਨਾਂ ਦੇ ਚਾਂਸ ਘੱਟ ਹੁੰਦੇ ਨੇ, ਪਰ ਗੋਡੇ ਤਾਂ ਅੱਜ ਕੱਲ੍ਹ ਆਮ ਹੀ ਚੀਜ਼ ਆ ਵੀ ਹਰੇਕ ਬੰਦੇ ਦੇ ਦਸ ਮਗਰ ਅੱਠ ਜਣਿਆਂ ਦੇ ਗੋਡੇ ਤਾਂ ਦੁਖਦੇ ਹੀ ਦੁਖਦੇ ਨੇ। ਇਹ ਖਾਣ ਪੀਣ ਦੀਆਂ ਕਮੀਆਂ ਜਾਂ ਕੁਛ ਐਕਟੀਵਿਟੀ ਆਪਾਂ ਨਹੀਂ ਕਰਦੇ, ਉਸ ਦੀ ਵਜ੍ਹਾ ਨਾਲ ਹੋ ਜਾਂਦੀ ਹੈ। ਇਹ ਜੋੜਾਂ ਦੀ ਬਿਮਾਰੀ ਆ। ਜੇ ਇਹਦੇ ਵਿਚਲਾ ਕਾਰਟੀਲੇਜ, ਇਸ ਦੀ ਸਨੋਵੀਅਲ ਫਲੂਇਡ ਸਖਤ ਹੋ ਜਾਂਦਾ ਅਤੇ ਹੱਡੀ ਭੁਰਨੀ ਸਟਾਰਟ ਹੋ ਜਾਂਦੀ ਹੈ, ਜਿਵੇਂ ਨਿੱਕੇ ਨਿੱਕੇ ਟੋਏ ਪੈ ਜਾਂਦੇ ਨੇ। ਜਦੋਂ ਬੰਦਾ ਤੁਰਦਾ ਹੈ ਤਾਂ ਕੜੈਕ ਕੜੈਕ ਇੱਦਾਂ ਦੀ ਆਵਾਜ਼ ਆਉਂਦੀ ਹੈ ਅਤੇ ਮੂਵਮੈਂਟ ਔਖੀ ਹੋ ਜਾਂਦੀ ਹੈ, ਗੋਡਾ ਨਹੀਂ ਮੁੜ ਮੁੜਦਾ, ਪ੍ਰੋਪਰ ਮੂਵਮੈਂਟ ਨਹੀਂ ਹੁੰਦੀ, ਬੈਠਣ ਉੱਠਣ ਵਿੱਚ ਦਿੱਕਤ ਆਉਂਦੀ ਹੈ, ਚੱਲਣ ਵਿੱਚ ਦਿੱਕਤ ਆਉਂਦੀ ਹੈ ਅਤੇ ਬਹੁਤ ਪੇਨਫੁਲੀ ਹੁੰਦਾ ਹੈ। ਹੁਣ ਆਪਾਂ ਸਿੰਪਟਮ ਬਾਰੇ ਗੱਲ ਕਰਾਂਗੇ ਕਿ OA Knee ਦੇ ਵਿੱਚ ਕੋਈ ਇੱਦਾਂ ਦੇ ਸਿੰਪਟਮ ਹੁੰਦੇ ਹਨ, ਜਿਵੇਂ ਕਾਰਟੀਲੇਜ ਖਤਮ ਹੋ ਜਾਂਦਾ ਹੈ ਜਾਂ ਜਮੀ ਘਸ ਜਾਂਦਾ ਹੈ। ਜਿਉਂ ਜਦੋਂ ਆਪਾਂ ਐਕਸਰੇ ਦੇਖਦੇ ਹਾਂ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਗੈਪ ਦਿਖਦਾ ਹੈ ਜਾਂ ਗੋਡਾ ਬਿਲਕੁਲ ਨਾਲ ਜੁੜਿਆ ਹੋਇਆ ਲੱਗਦਾ ਹੈ, ਉਸ ਨਾਲ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਅਤੇ ਸਵੈਲਿੰਗ ਹੋ ਜਾਂਦੀ ਹੈ ਗੋਡੇ ਦੇ ਵਿੱਚ। ਅੰਦਰਲੀ ਸਾਈਡੋਂ ਗੋਡੇ ਦਾ, ਜਿਹਨੂੰ ਆਪਾਂ ਮੀਡੀਅਲ ਪਾਰਟ ਕਹਿੰਦੇ ਹਾਂ, ਉਸ ਦੀ ਸਾਈਡ, ਲੈਗ ਦੇ ਅੰਦਰਲੀ ਸਾਈਡ ਗੋਡੇ ਦੇ ਵਿੱਚ ਦਰਦ ਰਹਿਣਾ ਸਟਾਰਟ ਹੋ ਜਾਂਦਾ ਹੈ। ਇਹ ਸਟਾਰਟਿੰਗ ਹੈ ਗੋਡੇ ਦੀ। ਸਵੈਲਿੰਗ ਰਹਿਣੀ ਉਹ ਸਟਾਰਟ ਹੋ ਜਾਂਦੀ ਹੈ। ਇਹ ਜ਼ਿਆਦਾਤਰ ਇਹ ਮਹਿਲਾਵਾਂ ਦੇ ਵਿੱਚ, ਉਹਨਾਂ ਵਿੱਚ ਹੁੰਦਾ ਜਿਨ੍ਹਾਂ ਦਾ ਸੀ ਆਰ ਪੀ ਲੈਵਲ ਵੱਧ ਜਾਂਦਾ ਹੈ, ਸੀ ਰਿਐਕਟਿਵ ਪ੍ਰੋਟੀਨ ਕਹਿੰਦੇ ਹਾਂ, ਯੂਰਿਕ ਐਸਿਡ ਜਾਂ ਯੂਰੀਆ ਵਧਣ ਦੇ ਨਾਲ ਵੀ ਇਹ ਚੀਜ਼ਾਂ ਹੁੰਦੀਆਂ। ਹੱਡੀਆਂ ਦੀ ਆਪਸ ਵਿੱਚ ਫ੍ਰਿਕਸ਼ਨ, ਹੱਡੀਆਂ ਆਪਸ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ, ਜ਼ਿਆਦਾ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਹੱਡੀਆਂ ਦੇ ਵਿੱਚ ਪੌਪ ਸਾਊਂਡ, ਕਰੈਕ ਸਾਊਂਡ ਆਉਣ ਲੱਗ ਜਾਂਦੇ ਹਨ। ਉਹ ਵੀ ਇਹਨਾਂ ਦਾ ਮੁੱਖ ਕਾਰਨ ਹੈ, ਕਿਉਂਕਿ ਨਰੀਸ਼ਮੈਂਟ ਘੱਟ ਜਾਂਦੀ ਹੈ ਜੁਆਇੰਟ ਦੇ ਵਿੱਚੋਂ, ਇਸ ਕਰਕੇ OA Knee ਦੇ ਮੋਰ ਚਾਂਸ ਵੱਧ ਜਾਂਦੇ ਨੇ। ਚੱਲਣ ਫਿਰਨ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈ, ਦਰਦ ਅਤੇ ਸਵੈਲਿੰਗ ਆਉਣ ਲੱਗ ਜਾਂਦੀ। ਹੁਣ ਤੁਹਾਨੂੰ ਮੈਂ ਦੱਸਦਾ ਹਾਂ ਕਿ OA Knee ਕਿਹਨਾਂ ਨੂੰ ਜ਼ਿਆਦਾ ਹੁੰਦਾ ਹੈ, ਵੀ ਇਹ ਪ੍ਰੋਬਲਮ ਕਿਹੜੇ ਬੰਦਿਆਂ ਵਿੱਚ ਆਉਂਦੀ ਹੈ। ਵੱਡੀ ਉਮਰ ਦੇ ਲੋਕ, ਚਾਲੀ ਤੋਂ ਵੱਧ ਵਾਲੇ ਉਮਰ ਦੇ ਵਿੱਚ ਇਹ ਆਲਮੋਸਟ ਸਾਰਿਆਂ ਨੂੰ ਹੋਣ ਲੱਗ ਜਾਂਦਾ ਹੈ। ਜੋ ਐਕਟੀਵਿਟੀ ਘੱਟ ਕਰਦੇ ਹਨ ਉਹਨਾਂ ਵਿੱਚ ਹੋਣ ਲੱਗ ਜਾਂਦਾ ਹੈ, ਜਾਂ ਖੁਰਾਕ ਵਿੱਚ ਕਮੀ, ਪ੍ਰੋਪਰ ਖੁਰਾਕ ਨਹੀਂ ਹੁੰਦੀ, ਮੋਟਾਪਾ, ਵਜ਼ਨ ਜ਼ਿਆਦਾ ਹੁੰਦਾ ਹੈ, ਲੱਤਾਂ ਪਤਲੀਆਂ ਹੁੰਦੀਆਂ ਹਨ, ਗੋਡੇ ਵਜ਼ਨ ਨਹੀਂ ਝੱਲ ਪਾਉਂਦੇ।
ਜਾਂ ਕਦੇ ਵੀ ਆਪਣੇ ਪੁਰਾਣੀ ਸੱਟ ਵੱਜੀ ਹੁੰਦੀ ਹੈ, ਉਸ ਦੀ ਵਜ੍ਹਾ ਨਾਲ ਵੀ ਇਹ ਸਟਾਰਟ ਹੋ ਜਾਂਦੇ ਨੇ ਦੁਖਣੇ, ਕਿਉਂਕਿ ਉਹ ਸੱਟ ਥੋੜ੍ਹਾ ਜਿਹਾ ਇਹ ਕਾਰਟੀਲੇਜ ਨੂੰ ਛਿੱਲ ਤਾਂ ਦਿੰਦੀ ਹੈ ਅਤੇ ਉਸ ਨੇ ਚੱਲਣ ਦੇ ਨਾਲ ਚੱਲਣ ਦੇ ਨਾਲ ਹੋਰ ਵੱਧਦਾ ਜਾਂਦਾ ਹੈ। ਫੈਮਿਲੀ ਹਿਸਟਰੀ ਵੀ ਹੋ ਸਕਦੀ ਹੈ, ਜਿਵੇਂ ਕਿ ਆਪਣੇ ਮ ਮੰਮੀ ਡੈਡੀ ਨੂੰ ਹੁੰਦਾ ਹੈ ਤਾਂ ਅਗਾਂਹ ਬੱਚਿਆਂ ਵਿੱਚ ਵੀ ਹੋ ਜਾਂਦਾ ਹੈ। ਜਾਂ ਫਿਰ ਜ਼ਿਆਦਾ ਮਿਹਨਤ ਕਰਨ ਨਾਲ ਵੀ ਗੋਡਿਆਂ ਦੀ ਪ੍ਰੈਕਟਿਸ ਜ਼ਿਆਦਾ ਹੁੰਦੀ ਹੈ, ਚੱਲਣ ਫਿਰਨ ਦਾ ਵਜ਼ਨੀ ਕੰਮ ਹੁੰਦਾ ਹੈ, ਉਸ ਦੀ ਵਜ੍ਹਾ ਨਾਲ ਵੀ ਵੀ ਓਸਟੀਓਆਰਥਾਈਟਿਸ ਹੁੰਦਾ ਹੈ ਗੋਡਿਆਂ ਦਾ। ਹੁਣ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ ਕਿ ਆਪਾਂ ਕਿਵੇਂ ਓਸਟੀਓਆਰਥਾਈਟਿਸ ਗੋਡਿਆਂ ਦੇ ਦਰਦ ਤੋਂ ਬਚ ਸਕਦੇ ਹਾਂ। ਆਪਣੇ ਵਜ਼ਨ ਨੂੰ ਕੰਟਰੋਲ ਰੱਖੋ, physiotherapy ਐਕਸਰਸਾਈਜ਼ਾਂ, ਕਿਸੇ ਵੀ ਨਾਲ ਦੇ ਕੋਲ ਦੇ ਫਿਜ਼ੀਓਥੈਰੇਪਿਸਟ ਕੋਲ ਸਲਾਹ ਲਵੋ ਕਿ ਸਾਡੇ ਗੋਡਿਆਂ ਵਿੱਚ ਦਰਦ ਹੁੰਦਾ ਹੈ, ਅਤੇ ਉਹ ਤੁਹਾਨੂੰ ਐਕਸਰਸਾਈਜ਼ਾਂ ਦੱਸੇਗਾ ਗੋਡਿਆਂ ਦੇ ਮਸਲਾਂ ਦੀ, ਠੀਕ ਹੈ, ਅਤੇ ਉਹ ਐਕਸਰਸਾਈਜ਼ ਡੇਲੀ ਕਰੋ। ਜ਼ਿਆਦਾ ਝੁਕਣ ਦਾ ਜਾਂ ਜ਼ਿਆਦਾ ਵਜ਼ਨ ਵਾਲਾ ਕੰਮ ਘਟਾ ਦਿਓ। ਬੂਟ ਪਾ ਕੇ ਰੱਖੋ, ਸੋਫਟ ਸ਼ੂ ਜਿਹਨੂੰ ਆਪਾਂ ਜਾਂ ਸਪੋਰਟਸ ਸ਼ੂ ਕਹਿੰਦੇ ਹਾਂ, ਉਹ ਪਾ ਕੇ ਰੱਖੋ। ਅਤੇ ਇੰਡੀਅਨ ਟੋਇਲਟ ਦੀ ਜਗ੍ਹਾ ਵੈਸਟਰਨ ਟੋਇਲਟ ਯੂਜ਼ ਕਰੋ। ਹੈਲਥੀ ਡਾਇਟ ਖਾਓ, ਜਿਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਤੁਹਾਡਾ ਕੈਲਸ਼ੀਅਮ ਅਤੇ ਵਿਟਾਮਿਨਸ ਹੋਣ। ਵਿਟਾਮਿਨ ਡੀ ਤੁਹਾਡੇ ਲਈ ਨਸੈਸਰਲੀ ਹੈ ਗੋਡਿਆਂ ਦੇ ਦਰਦਾਂ ਵਿੱਚ। ਜੇ ਜ਼ਿਆਦਾ ਦਰਦ ਵੱਧ ਜਾਂਦਾ, ਤੁਸੀਂ ਪਹਿਲਾਂ ਕਿਸੇ ਫਿਜ਼ੀਓਥੈਰੇਪਿਸਟ ਦੀ ਸਲਾਹ ਲੈ ਸਕਦੇ ਹੋ, ਡਾਕਟਰ ਦੀ ਸਲਾਹ ਲੈ ਸਕਦੇ ਹੋ ਅਤੇ ਮੈਡੀਕੇਸ਼ਨ ਲੈ ਸਕਦੇ ਹੋ। ਜੇ ਤੁਹਾਨੂੰ ਇੱਦਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਕੰਸਲਟ ਕਰੋ। ਸਾਡੇ ਡਿਸਕ੍ਰਿਪਸ਼ਨ 'ਚ ਸਾਡਾ ਐਡਰੈਸ, ਸਾਡਾ ਨੰਬਰ, ਸਾਰਾ ਕੁਛ ਦਿੱਤਾ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।